ਤਾਂ ਅਮਰੀਕਾ ਦੇ ਵਿੱਚੋਂ ਜਿੱਥੇ ਟਰੰਪ ਦੇ ਹੁਕਮਾਂ ਦੇ ਤਹਿਤ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਸਖਤੀ ਹੈ ਜਿਹੜੀ ਉਹ ਜਾਰੀ ਹੈ, ਜਿਸ ਦੇ ਤਹਿਤ ਹੁਣ ਖਬਰ ਸਾਹਮਣੇ ਆਈ ਹੈ ਕਿ ਅਮਰੀਕਾ ਤੋਂ ਵਾਪਸ ਆਉਣਗੇ ਹੁਣ 119 ਡਿਪੋਰਟ ਕੀਤੇ ਹੋਏ ਭਾਰਤੀ। ਜੀ ਹਾਂ, ਕੱਲ੍ਹ ਭਾਰਤ ਲਿਆਂਦੇ ਜਾਣਗੇ ਅਮਰੀਕਾ ਤੋਂ ਡਿਪੋਰਟ ਕੀਤੇ ਹੋਏ ਭਾਰਤੀ। ਦੋ ਫਲਾਈਟਸ ਨੇ ਜਿਹੜੀਆਂ, ਇੱਕ ਕੱਲ੍ਹ ਆਏਗੀ ਤੇ ਇੱਕ ਪਰਸੋਂ ਆਏਗੀ ਤੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਇਹ ਜਿਹੜੀਆਂ ਦੋ ਫਲਾਈਟਸ ਨੇ ਉਹ ਲੈਂਡ ਹੋਣਗੀਆਂ। ਤਾਂ ਜਿਹੜੀ ਕੱਲ੍ਹ ਫਲਾਈਟ ਆਏਗੀ ਉਸ ਦੇ ਬਾਬਤ ਜਾਣਕਾਰੀ ਸਾਹਮਣੇ ਆਈ ਹੈ ਕਿ 119 ਭਾਰਤੀ ਨੇ ਜਿਹੜੇ ਉਸ ਫਲਾਈਟ ਦੇ ਰਾਹੀਂ ਡਿਪੋਰਟ ਕੀਤੇ ਹੋਏ ਭਾਰਤੀ ਨੇ ਜਿਹੜੇ ਉਹ ਪੰਜਾਬ ਆਉਣਗੇ ਤੇ ਉਹ ਇੱਥੇ ਉਹਨਾਂ ਨੂੰ ਲਿਆਂਦਾ ਜਾਵੇਗਾ, ਇੰਡੀਆ ਪਹੁੰਚਣਗੇ, ਜਿੱਥੇ ਕਿ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਇਸ ਫਲਾਈਟ ਨੂੰ ਲੈਂਡ ਕੀਤਾ ਜਾਵੇਗਾ। ਤੇ 16 ਫਰਵਰੀ ਨੂੰ ਵੀ ਜਿਹੜੀ ਸੈਕਿੰਡ ਫਲਾਈਟ ਆ ਉਹ ਆਵੇਗੀ। ਹਾਲਾਂਕਿ ਉਸ ਦੇ ਵਿੱਚ ਕਿੰਨੇ ਭਾਰਤੀ ਮੌਜੂਦ ਹੋਣਗੇ ਉਹਨਾਂ ਦੀ ਹਾਲੇ ਤੱਕ ਗਿਣਤੀ ਕੋਈ ਸਪਸ਼ਟ ਨਹੀਂ ਹੋਈ ਹੈ, ਪਰ ਇਸ ਵੇਲੇ ਦੀ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ 119 ਭਾਰਤੀ ਨੇ ਜਿਹੜੀ ਕੱਲ੍ਹ ਲਿਆਉਂਦੇ ਜਾਣਗੇ। ਹਾਲਾਂਕਿ ਇਸ ਦੇ ਵਿੱਚ ਇਹ ਗੱਲ ਮੇਨ ਸਾਹਮਣੇ ਆਈ ਹੈ ਕਿ ਜਿਵੇਂ ਕਿ ਪਿਛਲੀ ਵਾਰ ਅਮਰੀਕਾ ਤੋਂ ਮਿਲਟਰੀ ਦੇ ਜਹਾਜ਼ ਦੇ ਵਿੱਚ ਡਿਪੋਰਟ ਕੀਤੇ ਹੋਏ ਭਾਰਤੀਆਂ ਨੂੰ ਲਿਆਂਦਾ ਗਿਆ ਸੀ, ਪਰ ਇਸ ਵਾਰ ਭਾਰਤੀ ਜਹਾਜ਼ ਦੇ ਰਾਹੀਂ ਜਿਹੜੇ ਇਹ ਪ੍ਰਵਾਸੀ ਨੇ ਇਹ ਵਾਪਸ ਇੰਡੀਆ ਆਉਣਗੇ। ਇਹਨਾਂ ਨੂੰ ਲਿਆਉਣ ਦੇ ਲਈ ਜਿਹੜੀ ਫਲਾਈਟ ਹੈ ਉਹ ਇੰਡੀਅਨ ਫਲਾਈਟ ਹੋਵੇਗੀ। ਹਾਲਾਂਕਿ ਕਿਹੜੀ ਫਲਾਈਟ ਹੋਵੇਗੀ ਇਸ ਬਾਰੇ ਵੀ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ, ਪਰ ਮੇਨ ਗੱਲ ਇਹ ਹੈ ਕਿ ਹੁਣ ਮਿਲਟਰੀ ਦੇ ਜਹਾਜ਼ ਦੇ ਵਿੱਚ ਨਹੀਂ ਆਉਣਗੇ ਤੇ ਭਾਰਤੀ ਜਹਾਜ਼ ਦੇ ਰਾਹੀਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਇੰਡੀਆ ਲਿਆਂਦਾ ਜਾਵੇਗਾ। ਤਾਂ 15 ਫਰਵਰੀ ਨੂੰ ਇੱਕ ਫਲਾਈਟ ਲੈਂਡ ਹੋਵੇਗੀ ਜਿਸ ਦੇ ਵਿੱਚ 119 ਭਾਰਤੀ ਹੋਣਗੇ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਦੇ ਵਿੱਚ 67 ਭਾਰਤੀ ਹੋਣਗੇ, 33 ਹਰਿਆਣੇ ਦੇ ਤੇ ਕੁਝ ਗੁਜਰਾਤ ਦੇ ਵੀ ਹੋਣਗੇ। ਤਾਂ ਇੱਥੇ ਮੇਨ ਗੱਲ ਇਹ ਹੈ ਕਿ ਜਿਹੜੀ ਇਹ ਫਲਾਈਟ ਹੈ ਇਹ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਹੋਵੇਗੀ ਤੇ ਜਿਹੜੀ ਪਰਸੋਂ ਵਾਲੀ ਫਲਾਈਟ ਹੈ ਉਸ ਦੇ ਬਾਰੇ ਵੀ ਇਹੀ ਜਾਣਕਾਰੀ ਸਾਹਮਣੇ ਆਈ ਹੈ ਸੂਤਰਾਂ ਤੋਂ ਕਿ ਜਿਹੜੀ ਦੂਸਰੀ 16 ਫਰਵਰੀ ਵਾਲੀ ਫਲਾਈਟ ਹੈ ਉਹ ਵੀ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਹੋਵੇਗੀ। ਪਰ ਇੱਥੇ ਮੇਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਕਿਉਂ ਲੈਂਡ ਕੀਤਾ ਜਾ ਰਿਹਾ ਇਹਨਾਂ ਫਲਾਈਟਸ ਨੂੰ? ਹਾਲਾਂਕਿ ਦਿੱਲੀ ਏਅਰਪੋਰਟ ਵੀ ਹੈ, ਦਿੱਲੀ ਤੇ ਕਿਉਂ ਨਹੀਂ ਇਹਨਾਂ ਫਲਾਈਟਸ ਦੀ ਜਿਹੜੀ ਲੈਂਡਿੰਗ ਹੈ ਉਹ ਹੋ ਰਹੀ? ਤਾਂ ਇੱਥੇ ਪਿਛਲੀ ਵਾਰ ਵੀ ਜਿਹੜੀ 5 ਫਰਵਰੀ ਨੂੰ ਫਲਾਈਟ ਆਈ ਸੀ ਉਸ ਦੇ ਵਿੱਚ 104 ਭਾਰਤੀ ਆਏ, ਜਿਸ ਦੇ ਵਿੱਚ ਪੰਜਾਬੀ ਮੌਜੂਦ ਸਨ। ਹਾਲਾਂਕਿ ਉਸ ਤੋਂ ਬਾਅਦ ਵਿਰੋਧ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਇਹ ਜਹਾਜ਼ ਕਿਉਂ ਲੈਂਡ ਕਰਵਾਇਆ ਗਿਆ, ਅੰਮ੍ਰਿਤਸਰ ਦੇ ਵਿੱਚ ਕਿਉਂ ਇਸ ਜਹਾਜ਼ ਦੀ ਲੈਂਡਿੰਗ ਹੋਈ ਜਦੋਂ ਕਿ ਦਿੱਲੀ ਦੇ ਵਿੱਚ ਹੋ ਸਕਦਾ ਸੀ। ਇਸ ਗੱਲ ਦਾ ਵਿਰੋਧ ਕੀਤਾ ਗਿਆ, ਪਰ ਫਿਰ ਵੀ ਜਿਹੜੀ ਹੁਣ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜੀ ਸੈਕਿੰਡ ਫਲਾਈਟ ਹੈ ਉਹ ਵੀ ਦੁਬਾਰਾ, ਯਾਨੀ ਕਿ 15 ਫਰਵਰੀ ਵਾਲੀ ਜਿਹੜੀ ਫਲਾਈਟ ਹੈ ਉਹ ਵੀ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਣ ਜਾ ਰਹੀ ਹੈ, ਜਿਸ ਦੇ ਵਿੱਚ 119 ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਭੇਜਿਆ ਜਾ ਰਿਹਾ। ਹਾਲਾਂਕਿ 16 ਫਰਵਰੀ ਨੂੰ ਵੀ ਦੂਜੀ ਫਲਾਈਟ ਆਵੇਗੀ, ਤਾਂ ਕਹਿ ਸਕਦੇ ਹਾਂ ਕਿ ਦੋ ਫਲਾਈਟਸ ਫੇਰ ਦੁਬਾਰਾ ਜਿਹੜੇ ਡਿਪੋਰਟਸ ਕੀਤੇ ਹੋਏ ਭਾਰਤੀਆਂ ਦੀਆਂ ਨੇ ਉਹ ਵਾਪਸ ਆਉਣ ਲੱਗੀਆਂ ਨੇ। ਤੇ ਦੇਖਣਾ ਹੀ ਹੋਵੇਗਾ ਕਿ ਹੁਣ ਕੱਲ੍ਹ ਵਾਲੀ ਫਲਾਈਟ ਤੋਂ ਬਾਅਦ ਦੂਜੀ ਫਲਾਈਟ ਦੇ ਵਿੱਚ ਕਿੰਨੇ ਲੋਕ ਮੌਜੂਦ ਹੋਣਗੇ, ਕਿੰਨੇ ਭਾਰਤੀ ਮੌਜੂਦ ਹੋਣਗੇ। ਤਾਂ ਅਮਰੀਕਾ ਦੀ ਜਿਹੜੀ ਸਖਤੀ ਹੈ ਉਹ ਲਗਾਤਾਰ ਜਾਰੀ ਹੈ ਤੇ ਉਧਰੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਮੁਲਾਕਾਤ ਦੇ ਵਿੱਚ ਟਰੰਪ ਦੇ ਨਾਲ ਇਹ ਗੱਲਬਾਤ ਆ ਕੇ ਕਹਿ ਦਿੱਤਾ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ ਉਹਨਾਂ ਨੂੰ ਵਾਪਸ ਭੇਜਿਆ ਜਾਵੇ, ਅਸੀਂ ਉਹਨਾਂ ਨੂੰ ਵਾਪਸ ਲਵਾਂਗੇ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।